ਤਕਰੀਬਨ 200-250 ਸਾਲ ਤੋਂ ਦੋ ਹੀ ਤਾਕਤਾਂ ਸਰਕਾਰਾਂ ਕੋਲ ਰਹੀਆਂ ਨੇ। ਗਿਆਨ ਦੇ ਵਿੱਚ ਜਿਹੜੇ ਗਿਆਨਵਾਨ ਆਦਮੀ ਸੀ, ਉਹ ਸਰਕਾਰ ਦੇ ਜਿੰਨੇ ਸਾਇੰਸਦਾਨ ਤੇ ਉਹਨਾਂ ਨੂੰ ਕੋਈ ਚੈਲੰਜ ਨਹੀਂ ਕਰ ਸਕੇ। ਧਾਰਮਿਕ ਆਦਮੀ ਦੇ ਖਿਲਾਫ ਲੋਕ ਬੋਲਦੇ ਰਹੇ ਨੇ। ਧਰਮ ਨੂੰ ਅਫੀਮ ਕਹਿ ਦਿੱਤਾ ਕਮਿਊਨਿਸਟਾਂ ਨੇ, ਐਲਾਨ ਕਰਕੇ ਕਹਿੰਦੇ ਰਹੇ ਨੇ ਕਮਿਊਨਿਸਟਾਂ ਨੂੰ, ਕਿਸੇ ਨੇ ਨਹੀਂ ਸਾਬਤ ਨਹੀਂ ਕੀਤਾ, ਕਿਸੇ ਵੀ ਮੈਦਾਨ 'ਚ ਹਰਾਇਆ ਨਹੀਂ ਵੀ ਤੁਸੀਂ ਅਫੀਮ ਕਿਉਂ ਕਹਿੰਦੇ ਹੋ, ਕਿਵੇਂ ਕਹਿੰਦੇ ਹੋ। ਇਹਦਾ ਮਤਲਬ ਦੋਏ ਗਿਆਨ ਉਹਨਾਂ ਕੋਲ ਸੀ, ਸੰਸਾਰੀ ਤਾਕਤ ਵੀ ਉਹਨਾਂ ਕੋਲ ਸੀ, ਦੂਈ ਗਿਆਨ, ਕਿਉਂਕਿ ਦਿਵਾਲੀਆ ਜੋ ਹੋ ਚੁੱਕੇ ਸੀ ਸਾਰੇ।
ਬੁੱਧ ਬਲ ਬਾਹੂਬਲ।
ਹਾਂ, ਬੁੱਧਵਾਨ ਵੀ ਉਹਨਾਂ ਕੋਲ ਸੀ, ਉਹ ਰੋਜ਼ ਸਾਇੰਸ ਦੀ ਖੋਜ ਕਰਦੇ ਸੀ। ਉਹਨਾਂ ਨੇ ਗਰੀਬ ਪਬਲਿਕ ਨੂੰ ਦਾ ਉਥਾਨ ਕੀਤਾ। ਤੇ ਇਹ ਜਿਹੜਾ ਧਾਰਮਿਕ ਗੁਰੂ ਸੀ, ਉਹ ਖੱਚਰਾਂ ਭਰ ਕੇ ਹੀਰਿਆਂ ਦੇ ਭਰੀ ਫਿਰਦਾ, ਦੁਨੀਆ ਪਬਲਿਕ ਭੁੱਖੀ ਮਰਦੀ ਉੱਥੇ ਵੀ। ਇਹ ਨਹੀਂ ਸੀ ਠੀਕ, ਤਾਂ ਕਰਕੇ ਲੋਕ ਕਹਿੰਦੇ ਵੀ ਇਹੋ ਜਿਹੇ ਬੰਦੇ ਨੂੰ ਧਾਰਮਿਕ ਮੰਨੀ ਜਾਂਦੇ, ਗੁਰੂ ਮੰਨੀ ਜਾਂਦੇ, ਨਸ਼ਾ ਹੈ ਅਫੀਮ ਦਾ।
ਦਲਾਈ ਲਾਮਾ।
ਦਲਾਈ ਲਾਮਾ ਉਹ ਇੰਨੇ ਖੱਚਰਾਂ ਹੀਰਿਆਂ ਦੀਆਂ ਭਰੀ ਫਿਰਦਾ, ਦੁਨੀਆ ਪਬਲਿਕ ਉੱਥੇ ਦੀ ਗਰੀਬ ਹੈ। ਉਹ ਗੱਲ ਅਲੱਗ ਹੈ, ਅੱਜ ਕਮਿਊਨਿਸਟਾਂ 'ਚ ਵੀ ਉਹ ਕਮਜ਼ੋਰੀਆਂ ਆ ਗਈਆਂ ਤੇ ਉਹਦੇ ਅਸ਼ਾਂਤੀ ਵੀ ਹੋ ਗਈ। ਇੱਕ ਵਾਰ ਤਾਂ ਪਬਲਿਕ ਉਹਨਾਂ ਦੀ ਮਗਰ ਲੱਗੀ ਨਾ। ਉਸ ਵੇਲੇ ਦੋਏ ਦੋਏ ਤਲਵਾਰਾਂ ਉਹਨਾਂ ਕੋਲ ਸੀਆਂ, ਅੱਜ ਇੱਕ ਤਲਵਾਰ ਉਹਨਾਂ ਦੀ ਵੀ ਕਮਜ਼ੋਰ ਹੁੰਦੀ ਜਾਂਦੀ ਹੈ, ਅਸ਼ਾਂਤੀ ਵੀ ਹੁੰਦੀ ਜਾਂਦੀ ਹੈ। ਪਿੱਛੇ 200-250 ਸਾਲ ਦੀਆਂ ਦੋਏ ਤਲਵਾਰਾਂ ਪੜ੍ਹਿਆਂ ਲਿਖਿਆਂ ਕੋਲੇ ਰਹੀਆਂ ਨੇ, ਜਿਹੜੇ ਗੁਰਮਤਿ ਦੀ ਸੋਝੀ ਵਾਲੇ ਨਹੀਂ ਸੀ, ਸੰਸਾਰੀ ਗਿਆਨ ਵਾਲੇ ਸੀ। ਸੰਸਾਰੀ ਸ਼ਕਤੀ ਵੀ ਉਹਨਾਂ ਕੋਲ ਸੀ, ਗਿਆਨ ਦੀ ਸ਼ਕਤੀ ਉਹਨਾਂ ਨੂੰ ਮੰਨਿਆ ਲੋਕਾਂ ਨੇ। ਇੱਥੇ ਧਰਮ ਬਹੁਤ ਛੀਣ ਹੁੰਦਾ ਚਲਾ ਗਿਆ। ਧਾਰਮਿਕ ਲੋਕ ਧਰਮ ਤੇ ਥੇ ਹੀ ਨਹੀਂ, ਮਾਇਆਧਾਰੀ ਹੋ ਚੁੱਕੇ ਸੀ। ਸਿੱਖੀ ਉਹ ਸੀ ਧਰਮ, ਹੋਰ ਤਾਂ ਕੋਈ ਧਰਮ ਹੈ ਨਹੀਂ ਸੀ, ਮਾਇਆਧਾਰੀ ਹੋ ਚੁੱਕੇ ਸੀ। ਹਾਂਜੀ।
ਅਮਿਤ ਰੂਪ ਅਮਿਤੋਜ ਬਿਕਟ ਬਾਨੈਤ ਅਮਿਟ ਭਟ।
ਹਾਂ, ਅਮਿਤ ਰੂਪ, ਰੂਪ ਕਹਿ ਜਾਂਦਾ ਅਮਿਤ ਹੈ, ਉਹਦਾ ਗਿਆਨ ਦਾ ਦੇਖੋ ਨਾ, ਰੋਜ਼ ਦੀ ਰੋਜ਼ ਗਾਹਾਂ ਤੇ ਗਾਹਾਂ ਖੋਜ ਹੁੰਦੀ ਚਲੀ ਜਾਂਦੀ ਹੈ।
ਅਮਿਤ ਰੂਪ।
ਅਮਿਤ ਰੂਪ ਹੈ। ਕਿਸੇ ਖੇਤਰ ਦੇਖ ਲਓ, ਮਸ਼ੀਨਰੀ ਦੇ ਖੇਤਰ ਦੇਖ ਲਓ, ਸਾਇੰਸ ਦੇ ਖੇਤਰ ਦੇਖ ਲਓ, ਮੈਡੀਕਲ ਦੇ ਖੇਤਰ ਵਿੱਚ ਦੇਖ ਲਓ, ਕੰਪਿਊਟਰ ਦੇ ਖੇਤਰ ਵਿੱਚ ਦੇਖ ਲਓ, ਰੋਜ਼ ਤਰੱਕੀ ਕਰ ਰਹੇ ਤੇ ਰੋਜ਼ ਗਿਆਨ ਵਧ ਰਿਹਾ ਸੀ, ਲੋਕਾਂ ਨੂੰ ਦੇ ਰਹੇ ਸੀ। ਲੋਕ ਇਹਨਾਂ ਤੇ ਵਿਸ਼ਵਾਸ ਕਰਦੇ, ਧਰਮ ਵਾਲਿਆਂ ਤੇ ਕੀ ਵਿਸ਼ਵਾਸ ਕਰ ਲੈਂਦੇ? ਉਹ ਤਾਂ ਵੀ ਸ਼ਰਧਾ ਸੀ। ਤੇ ਪੜ੍ਹੇ ਲਿਖੇ ਆਦਮੀ ਧਰਮ ਤੇ ਬਿਲਕੁਲ ਵਿਸ਼ਵਾਸ ਨਹੀਂ ਕਰਦੇ।
ਉਹ ਕਰਦੇ ਕਾਹਦੇ ਨਾਲ ਵਿਸ਼ਵਾਸ? ਸੈਟੀਸਫਾਈ ਸਫਾਈ ਕਰਾਉਣ ਵਾਲੇ ਤੇ ਕੋਈ ਗੱਲ ਹੀ ਨਹੀਂ ਇਹਨਾਂ ਕੋਲ ਹੈਗੀ। ਅੰਨੀ ਸ਼ਰਧਾ ਦਾ ਵੇਚਦੇ ਸੀ, ਅੰਨੀ ਸ਼ਰਧਾ ਉਹ ਰੱਖਦੇ ਨਹੀਂ। ਹਾਂ, ਕਈ ਗੱਲਾਂ ਹੁੰਦੀਆਂ ਨੇ, ਸੋਸ਼ਲ ਗੱਲਾਂ ਨੇ, ਸਾਨੂੰ ਵਿਆਹ ਸ਼ਾਦੀਆਂ 'ਚ ਧਰਮ ਦੇ ਉੱਥੇ ਅਸਾਨਾਂ ਜਾਣਾ ਪੈਂਦਾ, ਕੋਈ ਆਪਣੇ ਆਪਣੇ ਹਿਸਾਬ ਨਾਲ ਵਿਆਹ ਕਰਦੇ ਨੇ, ਰਸਮਾਂ ਨੇ, ਜੰਮਣ ਮਰਨ ਦੀ ਰਸਮ ਉਹ ਧਰਮ ਦੇ ਨਾਲ ਰਿਲੇਟਡ ਹੈ, ਵਿਆਹ ਸ਼ਾਦੀ ਦੀ ਰਸਮ ਉਹ ਧਰਮ ਨਾਲ ਰਿਲੇਟਡ ਹੈ। ਉਹ ਜਾਣਾ ਪੈਂਦਾ ਉਹਨਾਂ ਨੂੰ, ਅੰਦਰੋਂ ਸਭ ਜਾਣਦੇ ਨੇ ਕਿ ਕੁਝ ਨਹੀਂ ਹੈ।
ਅਮਿਤੋਜ ਬਿਕਟ ਬਾਨੈਤ ਅਮਿਟ ਭਟ।
ਹਾਂ, ਅਮਿਤੋਜ ਜਿਹੜਾ ਉਹਦਾ ਹੈ ਤੇਜ ਹੈ, ਇੰਨਾ ਉਹਦੇ ਕੋਲ ਗਿਆਨ ਹੈ, ਤੇਜ ਹੈ, ਉਹਦਾ ਜਵਾਬ ਨਹੀਂ ਹੈਗਾ, ਕੱਟਿਆ ਨਹੀਂ ਜਾ ਸਕਦਾ ਉਹਨੂੰ।
ਬਿਕਟ।
ਉਹਨਾਂ ਕੋਲ ਗਿਆਨ ਸਾਫ਼ ਹੈ ਨਾ। ਹੁਣ ਇਹ ਗ੍ਰਹਿ ਨੌ ਮੰਨਦੇ ਸੀ ਹਜ਼ਾਰਾਂ ਸਾਲਾਂ ਤੋਂ, ਉਹਨਾਂ ਨੇ ਸਾਬਤ ਕਰਤੇ ਗ੍ਰਹਿ ਹੋਰ ਵੀ ਨੇ, ਤੇ ਇਹਨਾਂ ਦੀ ਆਪੇ ਫੱਟੀ ਪੋਚੀ ਗਈ ਜੋਤਿਸ਼ ਵਾਲਿਆਂ ਦੀ। ਉਹਨਾਂ ਨੇ ਤੁਹਾਨੂੰ ਦਿਖਾਤਾ ਅੱਖਾਂ ਨਾਲ, ਇਹ ਅੰਦਾਜ਼ੇ ਦੀਆਂ ਗੱਲਾਂ ਕਰਦੇ ਸੀ। ਇੱਕ ਤੁਹਾਨੂੰ ਅੱਖਾਂ ਨਾਲ ਟੈਲੀਸਕੋਪਾਂ ਬਣਾ ਕੇ ਦਿਖਾ ਦਿੱਤਾ, ਟੈਲੀਵਿਜ਼ਨ ਹੈ, ਕੋਈ ਤਾਰ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਉਹ ਬਣਾ ਕੇ ਦਿਖਾਤੀ। ਲੋਕ ਹੈਰਾਨ ਹੋ ਗਏ 100 ਸਾਲ ਪਿਛਲੇ 70-80 ਸਾਲ ਦੇ ਵਿੱਚ। ਤਾਰ ਨਾਲ ਪਹਿਲਾਂ ਚਲੋ ਟੈਲੀਫੋਨ ਚੱਲਦੇ ਤੇ, ਹੁਣ ਬਿਨਾਂ ਤਾਰ ਤੇ ਹੀ ਚੱਲਦੇ ਨੇ, ਰਿਮੋਟ ਕੰਟਰੋਲ ਚਲੇ ਗਏ ਹੋ ਗਏ, ਕਿੱਥੇ ਕਿੱਥੇ ਸਾਡੇ ਕੋਲ ਰਾਖ ਬਣਾ ਕੇ ਕਿੱਥੇ ਪਹੁੰਚ ਗਏ। ਛੋਟੀ ਜਿਹੀ ਗੱਲ ਹੈ। ਧਰਮਾਂ ਦੇ ਵਿੱਚ ਕੱਖ ਵੀ ਨਹੀਂ ਛੱਡਿਆ ਇਹਨਾਂ ਨੇ, ਧਰਮ ਲੋਕਾਂ ਕੋਲ ਛੱਡਿਆ ਹੀ ਕੱਖ ਨਹੀਂ ਇਹਨਾਂ ਗੱਲਾਂ ਦੇ। ਹਾਂਜੀ।
ਬਾਨੈਤ ਅਮਿਤ ਭਟ।
ਹਾਂ, ਉਹ ਐਸਾ ਯੋਧਾ ਹੈ, ਉਹਦਾ ਜਿਹੜਾ ਗਿਆਨ ਹੈ ਅਮਿਤ ਹੈ, ਉਹ ਸਾਰੇ ਗਿਆਨ ਹੁੰਦਾ ਹੀ ਅਮਿਤ ਹੈ। ਗਿਆਨ ਦੀ ਕੋਈ ਸੀਮਾ ਥੋੜੀ ਹੈ, ਗਾਹਾਂ ਦੇ ਗਾਹਾਂ ਵਧੀ ਜਾਵੇ।
ਅਤਿ ਸੁਬਾਹ ਅਤਿ ਸੂਰ ਅਜੈ ਅਨਭਿੱਦ ਸੋ ਅਨਕਟ।
ਹਾਂ, ਉਹਦੇ ਕੋਈ ਵੀ ਜਿਹੜੇ ਗੱਲਾਂ ਨੇ, ਜਿਵੇਂ ਹੁਣ ਐਟਮ ਬਣਾ ਲਿਆ, ਐਟਮ ਵੀ ਕੱਟ ਦਿੱਤਾ, ਇਲੈਕਟ੍ਰੋਨ ਪ੍ਰੋਟੋਨ ਨਿਊਟਰੋਨ ਬਣਾਤੇ, ਹੁਣ ਇਹਨੂੰ ਕੱਟੂ ਕੌਣ? ਇਹਨਾਂ ਗੱਲਾਂ ਨੂੰ ਮੁਨਕਰ ਕੌਣ ਹੋਊ ਇਹਨਾਂ ਤੋਂ? ਇਹਨਾਂ ਗੱਲਾਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਉਹ ਸਾਬਤ ਕਰਦੇ ਨੇ ਸਾਹਮਣੇ ਤੁਹਾਡੇ। ਅਕੱਟ ਨੇ ਉਹਨਾਂ ਦੀਆਂ ਗੱਲਾਂ, ਅਕੱਟ। ਜੋ ਕੁਝ ਕਹਿੰਦੇ ਨੇ ਗੱਲਾਂ ਅਕੱਟ ਨੇ ਉਹਨਾਂ ਦੀਆਂ, ਪਰ ਹੈ ਮਾਇਆ ਦੀਆਂ। ਹੁਣ ਜਿਹੜਾ ਤਾਂ ਮਾਇਆ ਤੋਂ ਗਾਹਾਂ ਦਾ ਧਰਮ, ਉਹ ਤਾਂ ਉਹਨਾਂ ਨੂੰ ਕੱਟੇ। ਮਾਇਆ ਵਾਲੇ ਜਿਨ੍ਹਾਂ ਨੇ ਮੂਰਤੀ ਪੂਜਕ ਨੇ, ਉਹ ਕਿਵੇਂ ਕੱਟ ਦੇਣਗੇ? ਜਿਹੜੇ ਗ੍ਰੰਥ ਨੂੰ ਗੁਰੂ ਕਹਿਣ ਲੱਗ ਗਏ, ਪਰਮੇਸ਼ਰ ਤਿਆਗਤਾ, ਪਰਮੇਸ਼ਰ ਤਾਂ ਗੱਲ ਹੀ ਖਤਮ ਕਰਤੀ ਨਿਰਾਕਾਰ ਦੀ। ਨਿਰਾਕਾਰ ਦੀ ਖੋਜ ਜਦ ਖਤਮ ਹੋ ਗਈ ਤਾਂ Science ਪ੍ਰਧਾਨ ਆਪੇ ਹੋ ਗਈ।
ਜੋ ਨਿਰਾਕਾਰ ਦੀ ਆਤਮਾ ਦੀ ਗੱਲ ਦੱਸੂਗਾ, ਆਤਮਾ ਦੀ ਖੋਜ Science ਕਰਦੀ ਰਹੀ। ਸਾਡਾ ਵਿਸ਼ਾ ਹੋਰ, ਉਹਨਾਂ ਦਾ ਵਿਸ਼ਾ ਹੀ ਹੋਰ। ਇੱਥੇ ਲਿਆ ਕੇ ਅਸੀਂ ਉਹਨਾਂ ਨੂੰ ਹਰਾ ਸਕਦੇ ਹਾਂ, ਪਰ ਉਹ ਤਾਂ ਸਾਡਾ ਹੀ ਛੱਡਿਆ ਹੋਇਆ। ਸਭ ਜਗ੍ਹਾ ਕੀ ਹੈ? ਮਾਇਆ ਪ੍ਰਧਾਨ। ਮਾਇਆ ਦੇ ਆਸਰੇ ਨਾਲ ਅਸੀਂ ਧਰਮ ਨੂੰ ਚਲਾ ਰਹੇ ਹਾਂ। ਜਿੱਥੇ ਮਾਇਆ ਦਾ ਆਸਰਾ ਆ ਗਿਆ, ਉੱਥੇ ਸੱਚ ਕਮਜ਼ੋਰ ਹੈ ਤੁਹਾਡਾ। ਤੁਹਾਡੇ ਕੋਲ ਕਮਜ਼ੋਰ ਸੱਚ ਹੈ ਜੇ ਤੁਹਾਨੂੰ ਝੂਠ ਦਾ ਆਸਰਾ ਲੈਣਾ ਪੈਂਦਾ। ਕਮਜ਼ੋਰ ਆਦਮੀ ਨੂੰ ਆਪਾਂ ਠਾਲਦੇ ਹਾਂ, ਜਿਹੜਾ ਆਪ ਨਹੀਂ ਉੱਠ ਸਕਦਾ ਉਹਨੂੰ ਦੂਆ ਠਾਲਦਾ ਨਾ ਫੜ ਕੇ। ਬਿਮਾਰ ਹੋ ਜਾਂਦਾ ਕੋਈ, ਕਮਜ਼ੋਰ ਹੋ ਜਾਂਦਾ ਤੇ ਉਹਨੂੰ ਦੂਏ ਦਾ ਸਹਾਰਾ ਲੈਣਾ ਪੈਂਦਾ ਠਾਲਣ ਵਾਸਤੇ। ਤੇ ਕੀ ਕਮਜ਼ੋਰ ਸੱਚ ਹੈ ਜਿਹਨਾਂ ਕੋਲ, ਉਹਨਾਂ ਨੂੰ ਮਾਇਆ ਦਾ ਆਸਰੇ ਨਾਲ ਉਹਨੂੰ ਖੜਾ ਕਰਨਾ ਪੈਂਦਾ, ਪ੍ਰਚਾਰਨਾ ਪੈਂਦਾ। ਸੱਚ ਨੂੰ ਪ੍ਰਚਾਰਨ ਵਾਸਤੇ ਮਾਇਆ ਦੀ ਲੋੜ ਨਹੀਂ ਹੈ। ਸੱਚ ਤਾਂ ਇੱਕ ਗੱਲ ਮੂੰਹੋਂ ਕੱਢੀ ਨਾਲ ਪ੍ਰਚਾਰਿਆ ਜਾਣਾ। ਭਗਤਾਂ ਨੇ ਮਾਇਆ ਨਾਲ ਪ੍ਰਚਾਰਿਆ ਸੀ ਸੱਚ, ਮਾਇਆ ਨਾਲ ਨਹੀਂ ਪ੍ਰਚਾਰਿਆ। ਗੁਰੂ ਨਾਨਕ ਨੇ ਮਾਇਆ ਨਾਲ ਨਹੀਂ ਪ੍ਰਚਾਰਿਆ, ਘਰੋਂ ਨਹੀਂ ਦਵਾਨੀ ਲੈ ਕੇ ਗਏ। ਇੱਥੋਂ ਤੱਕ ਕਿ ਧਰਮ ਦਾ ਪ੍ਰਚਾਰ ਤਾਂ ਪੈਸੇ ਤੇ ਬਿਨਾਂ ਹੀ ਹੁੰਦਾ ਹੁੰਦਾ। ਜੇ ਬੁੱਧ ਨੇ ਤਕਰੀਬਨ ਅੱਧੀ ਦੁਨੀਆ ਦੇ ਵਿੱਚ ਬੁੱਧ ਮਤ ਫੈਲਾਤਾ, ਤਾਂ ਭਿਕਸ਼ੂ ਤਾਂ ਦਵਾਨੀ ਲੈ ਕੇ ਘਰੋਂ ਨਹੀਂ ਗਏ। ਭਿਕਸ਼ੂਆਂ ਨੂੰ ਉਹਦਾ ਭਿੱਖਿਆ ਮੰਗ ਕੇ ਖਾਂਦੇ ਰਹੇ ਨੇ। ਬਸ ਜਦ ਭਿਕਸ਼ੂ ਹੀ ਇਹ ਪ੍ਰਚਾਰ ਕਰ ਸਕਦੇ ਨੇ। ਜਿਹੜਾ ਜੋ ਮਿਲ ਗਿਆ ਉਹ ਖਾ ਲਿਆ, ਜੋ ਪਹਿਲਾਂ ਨੂੰ ਮਿਲ ਗਿਆ ਤਾਂ ਪਾ ਲਿਆ, ਨਾ ਮਿਲਿਆ ਜਿਹੋ ਜਿਹਾ ਫਟਿਆ ਪੁਰਾਣਾ ਮਿਲ ਗਿਆ ਉਹ ਜਿਹਾ ਪਾ ਲਿਆ, ਜਿਹੋ ਜਿਹਾ ਮਿਲ ਗਿਆ ਉਹ ਜਿਹਾ ਖਾ ਲਿਆ, ਉਹ ਧਰਮ ਦਾ ਪ੍ਰਚਾਰ ਕਰ ਸਕਦਾ। ਜੇ ਪਹਿਲਾਂ ਹੀ ਕਰੋੜ ਰੁਪਏ ਦੀ ਕਾਰ ਚਾਹੀਦੀ ਹੈ, ਫਿਰ ਨਹੀਂ ਧਰਮ, ਫਿਰ ਤਾਂ ਉਹਦਾ ਇਹਨਾਂ ਦਾ ਟੀਚਾ ਕੀ ਸੀ ਪ੍ਰਚਾਰ ਸੰਤਾਂ ਦਾ? ਕਾਰ ਤੇ ਚੜ੍ਹਨਾ। ਜਿਹਨਾਂ ਘਰਾਂ 'ਚ ਜੰਮੇ ਹੋਏ ਨੇ ਇਹ, ਉਹਨਾਂ ਦਾ ਪਤਾ ਲੈ ਲਓ ਹਿਸਟਰੀ, ਘਰ ਦੇ ਭਾਈ ਕੀ ਕਰਦੇ ਨੇ, ਕਿਹੋ ਜਿਹੀ ਰੋਟੀ ਮਿਲਦੀ ਹੈ, ਕਾਰਾਂ ਹੈ ਕਿ ਨਹੀਂ ਹੈ ਉਹਨਾਂ ਦੇ ਘਰਾਂ 'ਚ। ਪਹਿਲਾਂ ਇਹਨਾਂ ਨੇ ਇਹ ਜਿਹਾ ਰਾਹ ਕਿਉਂ ਕੱਢਿਆ? ਇਹਨਾਂ ਨੇ ਮੁੰਡੇ ਕਿਉਂ ਜਾਂਦੇ ਨੇ? ਕਾਰਾਂ ਚੜ੍ਹਨ ਵਾਸਤੇ, ਵਿਹਲੇ ਰਹਿਣ ਵਾਸਤੇ, ਵਧੀਆ ਸੂਟ ਪਾਉਣ ਵਾਸਤੇ, ਘੜੀਆਂ ਬੰਨ੍ਹਣ ਵਾਸਤੇ। ਘਰ ਉਹਨਾਂ ਨੂੰ ਮਿਲਣਾ ਨਹੀਂ ਸੀ ਕੰਮ ਕਰਕੇ ਵੀ। ਉਪਜ ਕਿੱਥੇ ਦੀ ਨੇ? ਧਰਮ ਦੇ ਨਾਲ ਤੇ ਸਾਰਾ ਹੀ ਫਰਾਡ ਹੈ। ਇਹਨਾਂ ਨੂੰ ਤਾਂ ਪੈਸੇ ਦੀ ਲੋੜ ਪੈਣੀ ਸੀ ਨਾ। ਅਸਲ 'ਚ ਪੈਸੇ ਦੀ ਲੋੜ ਇਹਨੂੰ ਆਪਣੇ ਵਾਸਤੇ ਪਈ ਹੈ। ਨਹੀਂ ਲੋੜ ਸੀ ਗੁਰਦੁਆਰਿਆਂ ਦੀ, ਇੰਨੇ ਦੀ ਬਣਾਉਣ ਦੀ। ਜੇ ਗੁਰਦੁਆਰੇ ਇੰਨੇ ਬਣੇ ਨੇ, ਪਾਰਟੀਬਾਜ਼ੀ ਵਧੀ ਹੈ।
ਥਾਂ ਥਾਂ ਝਗੜੇ ਨੇ ਗੁਰਦੁਆਰਿਆਂ ਦੇ ਵਿੱਚ, ਗੋਲਕ ਦੇ ਥਾਂ ਥਾਂ ਚੌਧਰ ਬੜੀ ਗੁਰਦੁਆਰਿਆਂ 'ਚ ਨੁਕਸਾਨ ਹੋਇਆ, ਸੰਗਤ ਇਕਜੁੱਟ ਨਹੀਂ ਰਹੀ, ਖੇਰੂ ਖੇਰੂ ਹੋ ਗਈ। ਕੀ ਫਾਇਦਾ ਹੋਇਆ? ਪਹਿਲਾਂ ਹੀ ਪਤਾ ਹੋਣਾ ਚਾਹੀਦਾ ਸੀ ਵੀ ਜੇ ਅਸੀਂ ਬਣਾਵਾਂਗੇ ਤਾਂ ਫਾਇਦਾ ਹੋਊ ਕਿ ਨੁਕਸਾਨ ਹੋਊ। ਨੁਕਸਾਨ ਹੀ ਹੋਇਆ ਜੋ ਕੀਤਾ। ਹੁਣ ਅਕਾਲ ਤਖਤ ਵਾਲੇ ਵੀ ਕਹਿਣ ਲੱਗੇ ਵੀ ਭਾਈ ਇਹ ਕੰਮ ਨਾ ਕਰੋ, ਗੁਰਦੁਆਰੇ ਨਾ ਬਣਾਓ ਜ਼ਿਆਦਾ, ਕਿ ਹੁਣ ਤੇ ਹੀ ਸੁੱਤੇ ਪਏ ਨੇ ਤੁਸੀਂ। ਇਹਦਾ ਮਤਲਬ ਹੁਣ ਤੇ ਸੁੱਤੇ ਹੀ ਪਏ ਸੀ ਨਾ, ਸੁੱਤੇ ਹੀ ਪਏ ਨੇ ਸਾਰੇ। ਰਵਿਦਾਸੀਆਂ ਦੇ ਗੁਰਦੁਆਰੇ ਬਣਾਏ ਹੋਏ ਨੇ, ਕੀ ਲੋੜ ਸੀ? ਇੱਕੋ ਹੀ ਗੁਰਦੁਆਰਾ ਹੁੰਦਾ ਪਿੰਡ 'ਚ। ਰਵਿਦਾਸੀਆਂ ਨੂੰ ਕਹਿੰਦੇ ਭਾਈ ਤੁਸੀਂ ਦੇਗ ਸਜਾਓ, ਅਸੀਂ ਛਕਾਂਗੇ। ਦੇਖੋ ਭਲਾ ਦੂਆ ਗੁਰਦੁਆਰਾ ਬਣਾ ਲੈਂਦੇ ਹੋ। ਗੁਰੂ ਨੇ ਕੀ ਕਿਹਾ ਸੀ, ਤੁਸੀਂ ਕੀ ਕਰਦੇ ਸੀ? ਤੁਸੀਂ ਤਾਂ ਵਰਤਾਓ ਹੀ ਕਰਨ ਲੱਗੇ ਪੰਡਤ ਦੇ ਚੇਲੇ ਬਣ ਕੇ, ਫਿਰ ਉਹਨਾਂ ਨੂੰ ਅਸ਼ਾਂਤੀ ਪੈਦਾ ਹੁੰਦੀ ਨਾ। ਜਿੰਨੇ ਭਗਤ ਅਰਦਾਸ ਵਿੱਚ ਗੁਰੂਆਂ ਦੇ ਨਾਂ ਰੱਖ ਲਏ, ਭਗਤਾਂ ਦੇ ਕੱਢਤੇ। ਕਿਉਂ ਬਈ ਉਹ ਕਦੇ ਕੱਢਤੇ? 18 17 ਪੰਡਤਾਂ ਦੇ ਨਾਂ ਨੇ, ਉਹ ਕਦੇ ਛੱਡਤੇ? ਜਿਹੜੇ ਪੰਡਤ ਨੇ 12 ਦੇ ਭੱਟੇ ਹੀ ਨੇ, ਉਹ ਛੱਡਤੇ, ਗੁਰੂ ਗੁਰੂ ਰੱਖ ਲਏ। ਪਹਿਲਾਂ ਸਭ ਤੋਂ ਕਬੀਰ ਦੀ ਬਾਣੀ ਹੈ, ਭਗਤਾਂ ਦੀ ਬਾਣੀ ਪਹਿਲਾਂ, ਉਹ ਕਦੇ ਛੱਡਤੇ? ਉਹਦੀ ਵਿਆਖਿਆ ਹੀ ਕੀਤੀ ਹੈ ਗੁਰੂਆਂ ਨੇ। ਬੇਈਮਾਨੀ ਸੀ ਅੰਦਰ, ਕਪਟ ਸੀ ਅੰਦਰ, ਕਪਟ ਦੇ ਆਧਾਰ ਤੇ ਪ੍ਰਚਾਰ ਹੋ ਰਿਹਾ 150 ਸਾਲ ਦਾ, ਬਲਕਿ 300 ਸਾਲ ਦਾ ਹੀ ਹੋ ਰਿਹਾ ਗੁਰੂ ਤੇ ਬਾਅਦ। ਜਦੋਂ ਬੰਦਾ ਬਹਾਦਰ ਆ ਗਿਆ, ਕਪਟੀ ਸੀ ਪੂਰਾ। ਜਦੋਂ ਇਹ ਕਪਟ ਪ੍ਰਧਾਨ ਹੋ ਗਿਆ, ਜਿਹੜੇ ਅਸਲੀ ਸੀ ਉਹ ਪਿੱਛੇ ਹਟ ਗਏ, ਖੂੰਜੇ ਲੱਗ ਗਏ। ਜਾਂ ਹੱਦ ਹੋ ਗਈ, ਫਿਰ ਅਸਲੀ ਹੁਣ ਮੂਹਰੇ ਆ ਗਏ ਤਲਵਾਰ ਫੜ ਕੇ। ਉਹਨਾਂ ਨੂੰ ਆਉਣਾ ਹੀ ਪੈਣਾ ਸੀ, ਦੋ ਤਲਵਾਰਾਂ।
ਦਵੈ ਕਿਰਪਾਨ ਗਜਗਾਹ।
ਹਾਂ, ਦੂਈ ਤਲਵਾਰ ਆਈ ਆ ਹੁਣ। ਇਹਨਾਂ ਨੇ ਇੱਕ ਦੀਆਂ ਹੀ ਦੋਏ ਲੋਹੇ ਵਾਲੀਆਂ ਬਣਾਈਆਂ ਸੀ। ਇਹਨਾਂ ਨੂੰ ਹੁਣ ਦੂਈ ਤਲਵਾਰ ਦੱਸੀ ਵੀ ਦੂਈ ਕੀ ਹੁੰਦੀ ਹੈ। ਉਹ ਗਾਹ ਪਾ ਦਿੰਦੀ ਹੈ ਇਕੱਲੀ ਹੋਈ। ਜਿਹੜੇ ਬੜੇ ਬੜੇ ਗੱਜ ਨੇ ਨਾ, ਹਾਥੀ ਨੇ, ਉਹ ਵੀ ਉਦੋਂ ਭੱਜਦੇ ਨੇ, ਗਾਜਾ ਗਾਹ ਦਿੰਦੀ ਹੈ ਤਲਵਾਰ ਉਹ ਗਿਆਨ ਦੀ। ਸਾਰੇ ਗਾਹ ਕੇ ਰੱਖ ਦੇਣੇ ਨੇ। ਇਹਦੇ ਮੂਹਰੇ ਹਾਥੀ ਵੀ, ਹਾਥੀ ਤਲਵਾਰ ਮੂਹਰੇ ਭੱਜਦਾ ਹੁੰਦਾ, ਹਾਥੀ ਤੇ ਤਲਵਾਰ ਮੂਹਰੇ ਨਹੀਂ ਭੱਜਦਾ। ਵੀ ਤੇ ਹਾਥੀ ਵੀ ਭੱਜਣਗੇ। ਹਾਥੀ ਨੂੰ ਤਲਵਾਰ ਕੀ ਕਰ ਲੂ ਬਈ? ਤਲਵਾਰ ਵਾਲੇ ਦੀ ਲੜਾਈ ਹਾਥੀ ਨਾਲ ਨਹੀਂ ਹੁੰਦੀ, ਪਰ ਗਿਆਨ ਖੜਗ ਵਾਲੇ ਦੀ ਲੜਾਈ ਹਾਥੀ ਨਾਲ ਹੁੰਦੀ ਹੈ। ਉਹ ਦੂਏ ਤਾਂ ਦੂਇਆਂ ਨੂੰ ਕੀ ਕਰਨਾ, ਉਹਨੇ ਹਾਥੀ ਨੂੰ ਟੱਕਰਨਾ ਜਾ ਕੇ ਸਿੱਧਾ।
ਹੰਕਾਰੀ।
ਹੰਕਾਰ ਨਾਲ ਟੱਕਰਨਾ ਉਹਨੇ, ਹੋਰ ਕਿਹਦੇ ਨਾਲ ਟੱਕਰਨਾ? ਹੰਕਾਰ ਹਾਥੀ ਹੁੰਦਾ।
ਅਤਿ ਸੁਬਾਹ ਅਤਿ ਸੂਰ ਅਜੈ ਅਣਭਿੱਦ ਸੋ ਅਣਕਟ।
ਉਹ ਅਤੀ ਸੂਰ ਅਤੀ ਸੁਬਾਹ ਸੀ ਪਹਿਲਾਂ ਸਾਇੰਸਦਾਨ ਅਤੀ ਸੂਰ ਅਤੀ ਸੁਬਾਹ ਸੀ।
ਕਿਸੇ ਨੇ ਚੈਲੰਜ ਨਹੀਂ ਕੀਤਾ ਅੱਜ ਤੱਕ ਸਾਇੰਸਦਾਨਾਂ ਨੂੰ, ਉਹੀ ਸੀਗੇ। ਉਹਨਾਂ ਨੂੰ ਚੈਲੰਜ ਕਰੂਗਾ ਜਿਹਦੇ ਕੋਲ ਤਲਵਾਰਾਂ ਦੋਏ ਹੋਣਗੀਆਂ, ਪਰ ਉਹਦੇ ਕੋਲ ਇੱਕ ਤਲਵਾਰ ਦੇ ਵਿੱਚ ਗੁਣ ਹੋਊ, ਉਹਨੂੰ ਤਿੰਨ ਲੋਕ ਦਾ ਗਿਆਨ ਹੋਊ, ਤਿੰਨ ਲੋਕ ਜੜ ਔਰ ਚੇਤਨ ਦੋਹਾਂ ਦਾ ਗਿਆਨ ਹੋਊ। ਇਹਨਾਂ ਨੂੰ ਇਕੱਲੇ ਜੜ ਦਾ ਗਿਆਨ ਹੈ, ਚੇਤਨ ਦਾ ਹੈ ਨਹੀਂ। ਉਹਨਾਂ ਕੋਲ ਚੇਤਨ ਦਾ ਗਿਆਨ ਹੈ ਨਹੀਂ, ਡਾਕਟਰਾਂ ਕੋਲ ਜੜ ਦਾ ਹੈ। ਸਾਇੰਸਦਾਨਾਂ ਕੋਲ ਚੇਤਨ ਦਾ ਗਿਆਨ ਹੈ ਨਹੀਂ, ਜੜ ਦਾ ਹੈ। ਇਹਦੇ ਕੋਲ ਤਲਵਾਰ ਇਹਦੇ ਵਾਲੀ ਇਹ ਹੋਊਗੀ, ਜੜ ਔਰ ਚੇਤਨ ਦਾ ਦੋਹਾਂ ਦਾ ਗਿਆਨ ਹੋਊਗਾ, ਬਸ ਇਹਦੀ ਚਮਕ ਇੰਨੀ ਫਰਕ ਹੋਊਗਾ।
ਅਜੈ ਅਣਭਿੱਦ।
ਉਹਦੀ ਤਲਵਾਰ ਇੱਕ ਪਾਸੇ ਤੇ ਚਮਕਦੀ ਹੈ, ਇੱਕ ਪਾਸੇ ਤੇ ਕਾਲੀ ਹੈ। ਸਾਇੰਸਦਾਨ ਦੀ ਤਲਵਾਰ ਇੱਕ ਪਾਸਾ ਚਮਕ, ਤਲਵਾਰ ਦੇ ਵੀ ਦੋ ਪਾਸੇ ਹੁੰਦੇ ਨੇ ਨਾ, ਇੱਕ ਪਾਸਾ ਹੀ ਚਮਕਦਾ ਮਾਇਆ ਵਾਲਾ ਪਾਸਾ ਹੀ, ਦੂਏ ਪਾਸੇ ਤੇ ਕਾਲੀ ਹੈ। ਇਹ ਦੋਹਾਂ ਪਾਸੇ ਤੇ ਚਮਕੂ। ਤੇ ਫਿਰ ਦੋਹਾਂ ਤਲਵਾਰਾਂ ਨੂੰ ਦੇਖ ਕੇ ਦੁਨੀਆ ਨੇ ਕਹਿਣਾ ਵੀ ਨਹੀਂ ਬਈ ਆਹ ਠੀਕ ਹੈ, ਤੁਹਾਡੀ ਇੱਕ ਪਾਸੇ ਤੇ ਕਾਲੀ ਹੈ ਤਲਵਾਰ। ਹਾਂਜੀ,
ਅਜੈ ਅਣਭਿੱਦ ਸੋ ਅਨਕਟ।
ਅਣਭਿੱਦ ਹੈ, ਨਹੀਂ ਭੇਦਿਆ ਜਾ ਸਕਦਾ, ਉਹਦੀ ਗੱਲ ਨੂੰ ਝੂਠਾ ਨਹੀਂ ਸਾਬਤ ਕੀਤਾ ਜਾ ਸਕਦਾ ਸਾਇੰਸਦਾਨ ਦੀ ਨੂੰ।
ਸੋ ਅਨਕਟ।
ਅਣਕੱਟ ਕੱਟੀ ਵੀ ਨਹੀਂ ਜਾ ਸਕਦੀ ਉਹਦੀ ਗੱਲ। ਸੱਚ ਹੈ ਉਹਨਾਂ ਕੋਲ ਵੀ, ਸੰਸਾਰੀ ਸੱਚ ਹੈ ਉਹਨਾਂ ਕੋਲ। ਸੱਚ ਜ਼ਰੂਰ ਹੈ ਉਹਨਾਂ ਨੇ ਦੁਨੀਆ ਨੂੰ ਦੱਸਿਆ। ਦੇਖੋ, ਹਾਰਟ ਬਦਲਤਾ, ਗੁਰਦੇ ਬਦਲਤੇ, ਇਹ ਕੋਈ ਅਣਕੱਟਿਆ ਚੀਜ਼ਾਂ ਹੈ।
ਅੱਖਾਂ ਬਦਲਤੀਆਂ।
ਤਾਂ ਜਿਗਰ ਵੀ ਬਦਲ ਨਵਾਂ ਲਾ।
ਜਿਗਰ ਬਦਲਤਾ, ਇੰਨਾ ਕੁਝ ਕਰਤਾ ਉਹਨਾਂ ਨੇ ਕਿ ਉਹ ਤਾਂ ਮੁਨਕਰ ਹੋਇਆ ਜਾ ਸਕਦਾ ਹੈ, ਨਹੀਂ ਮੁਨਕਰ ਹੋਇਆ ਜਾ ਸਕਦਾ ਉਹ ਤਾਂ। ਉਹ ਵੀ ਅਣਕੱਟ ਹੈ ਉਹਨਾਂ ਦੀ ਗੱਲ। ਪਰ ਆਤਮਾ ਬਾਰੇ ਜਦ ਆਪਰੇਸ਼ਨ ਹੁੰਦਾ, ਉਹ ਡਾਕਟਰਾਂ ਨੂੰ ਕਹਿੰਦੇ ਨੇ, ਡਾਕਟਰ ਕਹਿੰਦੇ ਦੇਖੋ ਜੀ ਇਹ ਤਾਂ ਪਰਮੇਸ਼ਰ ਕੁਦਰਤ ਦੇ ਪਾਸ ਹੈ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ। ਉੱਥੇ ਜਾ ਕੇ ਉਹ ਵੀ ਹੱਥ ਖੜੇ ਕਰ ਦਿੰਦੇ ਨੇ ਬਈ ਮੌਤ ਤੋਂ ਬਚਾਉਣਾ ਸਾਡੇ ਮਰੀਜ਼ ਨੂੰ ਜਦ ਬਚਾ ਲਓ, ਕਹਿੰਦੇ ਵੀ ਬਚਾਉਣਾ ਸਾਡੇ ਵੱਸ ਦੀ ਗੱਲ ਨਹੀਂ, ਇਲਾਜ ਕਰਨਾ ਸਾਡੇ ਵੱਸ ਦੀ ਗੱਲ ਹੈ। ਅਸੀਂ ਇਲਾਜ ਕਰਦੇ ਹਾਂ, ਬਚਣਾ ਬਚਾਉਣਾ ਸਾਡੇ ਹੱਥ 'ਚ ਹੈ। ਉੱਥੇ ਜਾ ਕੇ ਉਹ ਮੰਨ ਲੈਂਦੇ ਨੇ ਵੀ ਹਾਂ ਹੈ। ਜਿਉਂ ਜਿਉਂ ਗਿਆਨ ਗਾਹਾਂ ਨੂੰ ਜਾਂਦਾ, ਖੁਦ ਵੀ ਮੰਨਦੇ ਜਾਂਦੇ ਨੇ ਕੋਈ ਐਸੀ ਸ਼ਕਤੀ ਹੈ ਜਿਹਦੇ ਬਾਰੇ ਅਸੀਂ ਖੋਜ ਨਹੀਂ ਕੀਤੀ, ਸਾਡੀ ਖੋਜ ਤੋਂ ਪਰੇ।
ਇਹ ਭਾਂਤ ਭਰਮ ਅਣਭਿੱਦ ਭਟ ਜੇ ਦਿਨ ਕ੍ਰੁੱਧ ਜੀ ਧਾਰ ਹੈ।
ਇਸ ਤਰੀਕੇ ਨਾਲ ਜਿਹੜਾ ਭਰਮ ਗਿਆਨ ਹੈ ਨਾ, ਭਰਮ ਅਣਭਿੱਜ ਭੱਟ ਹੈ। ਭਰਮ ਉਹਨਾਂ ਨੂੰ ਹੈ, ਭਰਮ ਕਾਹਦਾ? ਚੇਤਨ ਬਾਰੇ ਭਰਮ ਹੈ। ਸਾਇੰਸਦਾਨਾਂ ਨੂੰ, ਡਾਕਟਰਾਂ ਨੂੰ ਰੋਬੋਟ ਬਣਾਤਾ, ਪੂਰਾ ਆਦਮੀ ਬਣਾਤਾ, ਆਦਮੀ ਨੂੰ ਸ਼ਕਤੀਸ਼ਾਲੀ ਬਣਾਤਾ ਰੋਬੋਟ।
ਰੋਬੋਟ।
ਫੌਜਾਂ ਵੀ ਬਣਾ ਸਕਦੇ ਨੇ ਰੋਬੋਟ ਦੀਆਂ।
ਪਰ ਇਹ ਜਿਹਾ ਆਦਮੀ ਨਹੀਂ ਬਣਾ ਸਕਦੇ ਜਿਹੋ ਜਿਹਾ ਕੁਦਰਤ ਨੇ ਬਣਾਇਆ, ਇਹ ਜਿਹਾ ਨਹੀਂ ਬਣਦਾ। ਇਸ ਕਰਕੇ ਉਹਨਾਂ ਨੂੰ ਚੇਤਨ ਬਾਰੇ, ਸੋਲ ਬਾਰੇ ਗਿਆਨ ਨਹੀਂ ਹੈ। ਇਧਰਲਾ ਪਾਸਾ ਕਾਲਾ ਹੈ ਉਹਨਾਂ ਦਾ ਭਰਮ। ਇੱਕ ਪਾਸਾ ਤਲਵਾਰ ਦਾ ਕਾਲਾ, ਚੇਤਨ ਬਾਰੇ ਗਿਆਨ ਨਹੀਂ ਹੈ। ਚੇਤਨ ਬਾਰੇ ਉਹ ਕਹਿੰਦੇ ਵੀ ਇਹਦਾ ਨਹੀਂ ਸਾਨੂੰ ਪਤਾ। ਦਿਮਾਗ ਹੈ, ਦਿਮਾਗ ਚੱਲਦਾ, ਚਲਾਉਂਦਾ ਕੌਣ? ਕਦੇ ਇਹ ਨਹੀਂ ਪਤਾ ਚਲਾਉਂਦਾ। ਹਾਰਟ ਚੱਲਦਾ, ਚਲਾਉਂਦਾ ਕੌਣ? ਰੈਸਪੀਰੇਸ਼ਨ ਆਰਟੀਫੀਸ਼ੀਅਲ ਦੇ ਵਿੱਚ ਤੁਸੀਂ ਪਾਵਰ ਦਿੰਦੇ ਹੋ, ਸ਼ਕਤੀ ਦਿੰਦੇ ਹੋ, ਉਹ ਸ਼ਕਤੀ ਜਿਹੜੀ ਕਮਜ਼ੋਰ ਹੋ ਜਾਂਦੀ ਹੈ ਤਾਂ ਦਿੰਦੇ ਹੋ ਨਾ। ਪਹਿਲਾਂ ਕੌਣ ਚਲਾਉਂਦਾ? ਉਹ ਵੀ ਤਾਂ ਸ਼ਕਤੀ ਹੈ ਕੋਈ, ਉਹਦੇ ਬਾਰੇ ਗਿਆਨ ਨਹੀਂ। ਉਧਰਲਾ ਪਾਸਾ ਕਾਲਾ। ਇਹ ਭਰਮ ਹੈ, ਇਹ ਭਰਮ ਗਿਆਨ ਕਹਿੰਦੇ ਨੇ ਇਹਨੂੰ। ਅਸਲ 'ਚ ਭਰਮ ਗਿਆਨ ਹੈ, ਗਿਆਨ ਵੀ ਹੈ, ਭਰਮ ਵੀ ਹੈ।
ਭਰਮ ਗਿਆਨ
ਸੱਚ ਬਾਰੇ ਭਰਮ ਹੈ, ਝੂਠ ਬਾਰੇ ਗਿਆਨ ਹੈ। ਮਾਇਆ ਝੂਠੀ ਹੈ। ਸੱਚ ਬਾਰੇ ਭਰਮ ਹੈ, ਝੂਠ ਬਾਰੇ ਗਿਆਨ ਹੈ। ਮਾਇਆ ਬਾਰੇ ਗਿਆਨ ਹੈ, ਭਰਮ ਗਿਆਨ ਹੈ। ਇੱਕ ਭਰਮ ਗਿਆਨ ਉਹ ਹੁੰਦਾ ਸੱਚ ਨੂੰ ਹੀ ਰੋਲ ਦੇਣਾ, ਭ੍ਰਮਿਤ ਕਰ ਦੇਣਾ, ਸੱਚ ਦੀ ਮੂਰਤੀ ਬਣਾ ਕੇ ਰੱਖ ਦੇਣੀ। ਇੱਕ ਭਰਮ ਗਿਆਨੀ ਉਹ ਨੇ। ਉਹ ਭਰਮ ਗਿਆਨੀ ਅਪਰਾਧੀ ਨੇ, ਇਹ ਭਰਮ ਗਿਆਨੀ ਅਪਰਾਧੀ ਨਹੀਂ ਹੈ।
ਸਾਇੰਸਦਾਨ ਜਿਹੜੇ
ਹਾਂ, ਇਹ ਅਪਰਾਧੀ ਨਹੀਂ ਹੈ, ਉਹ ਅਪਰਾਧੀ ਨੇ।
ਜੇ ਦਿਨ
ਹਾਂ, ਇਹ ਮੰਨ ਵੀ ਲਈ ਇਹਨਾਂ ਨੇ, ਇਹ ਅਗਿਆਨੀ ਨੇ। ਅਪਰਾਧੀ ਹੋਰ ਹੋਣਾ, ਅਗਿਆਨੀ ਹੋਰ। ਇੱਕ ਪਾਸੇ ਦਾ ਗਿਆਨ ਹੈ, ਇੱਕ ਪਾਸੇ ਦਾ ਹੈ ਨਹੀਂ। ਅਗਿਆਨੀ ਦੋਹਾਂ ਪਾਸਿਆਂ ਤੇ ਨੇ। ਹੁਣ ਮੰਨਦੇ ਨੇ ਵੀ ਜੋ ਕੁਝ ਅਸੀਂ ਕੀਤਾ ਗਲਤ ਕੀਤਾ। ਹਥਿਆਰ ਬਣਾਏ, ਆਦਮੀ ਦੀ ਮੌਤ ਆਦਮੀ ਨੇ ਬਣਾ, ਆਪਣੀ ਮੌਤ ਆਦਮੀ ਨੇ ਬਣਾ ਲਈ। ਹਥਿਆਰ ਤਾਂ ਉੱਥੇ ਵੀ ਚੱਲ ਸਕਦੇ ਨੇ ਜਿੱਥੇ ਪਏ ਨੇ। ਦੇਖੋ ਨਾ, ਬੰਬ ਬਣਾਉਂਦੇ ਨੇ, ਉੱਥੇ ਚੱਲ ਜਾਂਦਾ, ਬਣਾਉਣ ਵਾਲੇ ਮਰ ਜਾਂਦੇ ਨੇ। ਕੋਈ ਇੱਧਰ ਨੂੰ ਗਏ, ਕੋਈ ਫਾਇਦਾ ਨਹੀਂ ਹੋਇਆ, ਨੁਕਸਾਨ ਹੀ ਹੋਇਆ। ਹੁਣ ਮਹਿਸੂਸ ਕਰਦੇ ਨੇ ਦੁਨੀਆ ਸਾਰੀ ਉਹ ਮਰ ਜੂਗੀ, ਇਹਨਾਂ ਨੂੰ ਨਸ਼ਟ ਕਰ ਦਈਏ ਹਥਿਆਰਾਂ ਨੂੰ, ਪਹਿਲਾਂ ਬਣਾਏ ਸੀ ਉਹ। ਇਹਦਾ ਬੰਦਾ ਗਿਆਨੀ ਸੀ, ਗਿਆਨ ਉਦੋਂ ਨਹੀਂ ਸੋਚਿਆ ਵੀ ਅਸੀਂ ਕੀ ਕਰ ਰਹੇ ਹਾਂ, ਇਹਨਾਂ ਨੁਕਸਾਨ ਕਰ ਰਹੇ ਹਾਂ ਪੈਸੇ। ਇਹ ਵੀ ਅਗਿਆਨਤਾ ਹੀ ਸੀ ਉਦੋਂ। ਇੱਛਾ ਕੀ ਸੀ? ਕਰਵਾਇਆ ਕਿਹਨੇ? ਕਰਵਾਇਆ ਕਿਹਨੇ? ਕਰਵਾਇਆ ਹੰਕਾਰ ਨੇ। ਉਦੋਂ ਅੰਨ੍ਹੇ ਕਰਤੇ ਹੰਕਾਰ ਨੇ। ਹੰਕਾਰ ਪਹਿਲਾਂ ਆਇਆ ਨਾ, ਪਰ ਪਿੱਛੋਂ ਆਇਆ। ਅੰਨ੍ਹੇ ਕੀਤੇ ਹੰਕਾਰ ਨੇ, ਮੈਂ ਸਾਰਿਆਂ ਤੇ ਕਾਬੂ ਕਰਨਾ, ਸਾਰਿਆਂ ਨੂੰ ਜਿੱਤਣਾ। ਇਹ ਉੱਥੇ ਚੱਲਦਾ, ਵਰਲਡ ਲੈਵਲ ਦੀ ਗੱਲ ਚੱਲਦੀ ਹੈ। ਇਹ ਜੋ ਆਦਮੀ ਹੈ ਸੰਸਾਰ,
ਪਾਰਸਨਾਥ।
ਪਾਰਸਨਾਥ ਦਾ ਬਹਾਨਾ ਹੈ।
ਹੂੰ
ਦੁਨੀਆ ਦਿਖਾਤੀ ਤੁਹਾਨੂੰ, ਅੱਜ ਵੀ ਉਹੀ ਹੋ ਰਿਹਾ, ਹੋਇਆ ਨਹੀਂ ਹੁਣ ਪਿੱਛੇ। ਰਸ਼ੀਆ ਕਹਿੰਦਾ ਸੀ ਮੈਂ ਕਬਜ਼ਾ ਕਰਨਾ ਦੁਨੀਆ ਤੇ, ਅਮਰੀਕਾ ਕਹਿੰਦਾ ਮੈਂ ਕਬਜ਼ਾ ਕਰਨਾ ਸਾਰੀ ਦੁਨੀਆ ਤੇ। ਇੱਕ ਦੂਏ ਦਾ ਡਰ ਹੰਕਾਰ ਸੀ ਉੱਥੇ ਪ੍ਰਧਾਨ, ਹੋਰ ਕੀ ਸੀ?
ਹੰਕਾਰ ਕਾਰਨ ਹੈ, ਇਹ ਕਾਰਨ ਹੈ।
ਹੰਕਾਰ ਕਾਰਨ ਸੀ, ਹੋਰ ਕੀ ਸੀ ਕਾਰਨ? ਪਰ ਜਿਨ੍ਹਾਂ ਨੂੰ ਹੰਕਾਰ ਸੀ ਉਹਨਾਂ ਨੂੰ ਨਹੀਂ ਸੀ ਪਤਾ ਹੰਕਾਰ। ਕੋਈ ਦੱਸਣ ਵਾਲਾ ਵੀ ਨਹੀਂ ਸੀ ਹੰਕਾਰ, ਰਸਤਾ ਉਲਟੇ ਜਾ ਰਹੇ ਹੋ ਤੁਸੀਂ, ਕਿਸੇ ਨੇ ਨਹੀਂ ਕਿਹਾ। ਜਿਨ੍ਹਾਂ ਨੂੰ ਪਤਾ ਸੀ ਉਹ ਬੋਲੇ ਨਹੀਂ। ਉਹ ਕਹਿੰਦੇ ਚੱਲਣ ਦੋ, ਆਪਾਂ ਨੇ ਕੀ ਲੈਣਾ, ਗਾਹਾਂ ਜਾ ਕੇ ਆਪੇ ਪਤਾ ਲੱਗ ਜੂ। ਨਿਆਣੇ ਨੂੰ ਜਿੰਨਾ ਮਰਜ਼ੀ ਕਹਿ ਲਈਓ, ਕਿਹੜਾ ਮੰਨਦੇ ਹੁੰਦੇ ਨੇ। ਜਾਂ ਜਵਾਨ ਅਵਸਥਾ ਹੁੰਦੀ ਹੈ ਨਿਆਣੇ ਦੀ, ਫਿਰ ਨਹੀਂ ਮੰਨਦੇ ਹੁੰਦੇ। ਇਹਨਾਂ ਦੀ ਅਵਸਥਾ ਤਾਂ ਜਵਾਨ ਸੀ ਨਾ, ਨਵੇਂ ਨਵੇਂ ਇਹਨਾਂ ਨੂੰ ਹਥਿਆਰਾਂ ਦਾ ਪਤਾ ਲੱਗਣ ਲੱਗਿਆ ਸੀ, ਨਵਾਂ ਨਵਾਂ ਗਿਆਨ ਹੁੰਦਾ ਬੱਚੇ ਨੂੰ, ਉਹ ਸਮਝਦਾ ਵੀ ਮੈਨੂੰ ਇਹ ਅਕਲ ਹੈ, ਇਹਨਾਂ ਨੂੰ ਹੈ ਹੀ ਨਹੀਂ। ਬਜ਼ੁਰਗਾਂ ਨੂੰ ਤਾਂ ਹੱਥਾਂ 'ਚ ਜੰਮਿਆ ਹੁੰਦਾ ਉਹ ਕਹਿੰਦਾ ਵੀ ਅਜੋ ਕਿਹੜਾ ਇਹਨਾਂ ਨੇ ਆਪਣੀ ਗੱਲ ਸੁਣਨੀ ਹੈ, ਤੁਸੀਂ ਚਲੇ ਜਾਣ ਦਿਓ, ਆਪੇ ਅਕਲ ਆ ਜੂਗੀ। ਆਪਾਂ ਵੀ ਕਹਿੰਦੇ ਵੀ ਆਪੇ ਅਕਲ ਆ ਜੂ, ਸਿਆਣਾ ਹੋ ਜੂ। ਅਸੀਂ ਵੀ ਮੰਨਦੇ ਵੀ ਸਿਆਣੇ ਹੋਣਗੇ, ਆਪੇ ਅਕਲ ਆ ਜੂਗੀ। ਹੁਣ ਆ ਵੀ ਗਈ ਅਕਲ, ਅਕਲ ਆ ਵੀ ਗਈ ਆਪੇ। ਕਹੇ ਤੇ ਨਹੀਂ ਆਉਂਦੀ ਹੁੰਦੀ, ਕਹੀ ਨਾ ਉਪਜੈ ਉਪਜੀ ਜਾਣਾ, ਇਹ ਵੀ ਪਹਿਲੀ ਗੱਲ ਹੈ।
ਉਪਜੀ ਜਾਣਾ।
ਕਹੀ ਹੋਈ ਗੱਲ ਜਿਹੜੀ ਹੈ ਉਹਨੂੰ ਨਹੀਂ ਮੰਨਦਾ। ਜਦ ਤਜਰਬਾ ਆਪਣਾ ਆ ਜਾਂਦਾ ਨਾ, ਜਾਂ ਗਿਰਦਾ ਫੇਰ ਪਤਾ ਲੱਗਦਾ ਹੈ। ਜੇ ਗਲਤੀ ਕਰਕੇ ਉਹ ਮਹਿਸੂਸ ਕਰਦਾ ਵੀ ਗਲਤੀ ਹੋ ਗਈ, ਫਿਰ ਅਕਲ ਆਉਂਦੀ ਹੈ। ਹਾਂਜੀ,
ਇਹ ਭਾਂਤ ਭਰਮ ਅਨਭਿੱਦ ਭਟ ਜੇ ਦਿਨ ਕ੍ਰੁੱਧ ਜੀ ਧਾਰ ਹੈ।
ਇਹ ਤਰੀਕੇ ਦਾ ਭਰਮ ਜਿਹੜਾ ਹੈਗਾ ਉਹ ਪਿੱਦ ਭੱਟ, ਇਹਨੂੰ ਭੇਦਿਆ ਨਹੀਂ ਜਾ ਸਕਦਾ ਭਰਮ ਨੂੰ। ਭਰਮ ਦਾ ਕੋਈ ਇਲਾਜ ਨਹੀਂ ਹੈ ਕਿਸੇ ਕੋਲ। ਦੇਖੋ, ਇਹਦਾ ਇਲਾਜ ਨਹੀਂ ਦੱਸਿਆ ਨਾ ਪਹਿਲੇ ਦਾ ਦੱਸਿਆ ਇਲਾਜ।
ਲਾਜ ਨਹੀਂ ਦੱਸਿਆ।
ਪਹਿਲਾਂ ਇਲਾਜ ਦੱਸਦੇ ਆਏ ਨੇ, ਇਹਦੇ ਸ਼ਾਂਤੀ ਆਊਗੀ ਮੂਹਰੇ, ਇਹਦੇ ਫਲਾਨਾ ਇੱਥੇ ਮੂਹਰੇ ਨਹੀਂ ਕੋਈ ਆ ਰਿਹਾ, ਹੁਣ ਪਿੱਛੇ ਵੀ ਨਹੀਂ ਆ ਰਿਹਾ ਮੂਹਰੇ, ਭਰਮ ਦੇ ਮੂਹਰੇ ਕੋਈ ਨਹੀਂ ਆਇਆ, ਉੱਥੇ ਕੋਈ ਨਹੀਂ ਹੈ, ਉਹਦਾ ਇਲਾਜ ਕੋਈ ਨਹੀਂ ਹੈ।
ਹਾਂ ਵੀ ਸ਼ਾਂਤੀ ਲਾਜ ਹੈ।
ਉਹਦਾ ਇਲਾਜ ਪਹਿਲਾਂ ਹੀ ਵਿਵੇਕ ਹੋਊਗਾ ਤਾਂ ਉਹ ਪੈਦਾ ਹੀ ਨਹੀਂ ਹੁੰਦਾ।
ਹੰਕਾਰ ਦੇ ਮੂਹਰੇ।
ਇਹਨੂੰ ਪੈਦਾ ਨਾ ਹੋਣ ਦੇਣਾ ਹੀ ਇਲਾਜ ਹੈ। ਪੈਦਾ ਹੋਏ ਦਾ ਕੋਈ ਇਲਾਜ ਨਹੀਂ ਇਹਦਾ। ਪੈਦਾ ਹੋਏ ਦਾ ਇਲਾਜ ਤਾਂ ਫਿਰ ਗੁਰੂ ਹੈ, ਕਿਸੇ ਨੂੰ ਗੁਰੂ ਧਾਰਨ ਕਰੇ, ਗੁਰੂ ਕਿਸੇ ਨੂੰ ਧਾਰਨ ਕਰਦੇ ਨਹੀਂ, ਇਹ ਤਾਂ ਆਪੇ ਬਣੇ ਬੈਠੇ ਨੇ। ਤਪੋ ਰਾਜ ਰਾਜੋ ਨਰਕ ਤਾਂ ਹੀ ਹੈ, ਥੱਲੇ ਨਰਕ ਹੁਣ ਮੱਛੀ ਚੱਟ ਕੇ ਵੜੂ ਪੱਥਰ ਨੂੰ। ਰਾਜੇ ਤਾਂ ਆਪਣੇ ਨੇ, ਤਪੋ ਰਾਜ ਹੈ ਨਾ। ਪਿੱਛੇ ਤਪ ਕੀਤਾ ਸੀ ਮਛਿੰਦਰ ਨਾਥ ਨੇ, ਤਪ ਤੋਂ ਰਾਜ ਮਿਲ ਗਿਆ। ਜਾਂ ਤਾਂ ਮੰਨ ਲੂ ਵਿਵੇਕ ਦੀ ਗੱਲ ਹੈ, ਜਾਂ ਫਿਰ ਨਰਕ ਜਾਊਗਾ।
ਫਿਰ ਥੱਲੇ ਚੜੂਗਾ ਪੌੜੀ, ਹਾਂ ਸਿਰੋਂ ਡਿੱਗੂਗਾ, ਫਿਰ ਕੀੜਾ ਲੈ ਗਿਆ, ਨੇੜੇ ਚਲਿਆ ਗਿਆ ਨਾ, ਪਰ ਉੱਤੋਂ ਡਿੱਪਿਆ ਦਾਣਾ ਲੈ ਕੇ ਥੱਲੇ ਵੀ ਚੜੂ, ਫਿਰ ਰਾਹ ਤਾਂ ਅਟਕਣਾ ਨਹੀਂ। ਦੀਵਾਰ ਚੜਦਾ ਸੀ ਸਾਰਿਆਂ ਨੂੰ, ਉੱਤੇ ਸੀ, ਥੱਲੇ ਸੀ ਬਾਕੀ, ਕਹਿੰਦਾ ਮੈਂ ਉੱਤੇ ਆ ਸਾਰਿਆਂ ਨੂੰ। ਉਹ ਥੱਲੇ ਨੂੰ ਦੇਖਣ ਲੱਗੇ, ਉੱਤੋਂ ਡਿੱਪਿਆ, ਧਿਆਨ ਉਧਰੋਂ ਹਟ ਗਿਆ ਨਾ, ਥੱਲੇ ਵਾਲਿਆਂ ਨੂੰ ਦੇਖਣ ਲੱਗੇ ਮੈਂ ਉੱਚਾ ਹਾਂ, ਬਾਕੀ ਥੱਲੇ ਨੇ। ਥੱਲੇ ਡਿੱਪਿਆ, ਥੱਲੇ ਚੜੋ, ਲਾਈਨ 'ਚ ਲੱਗ ਜਾ, ਪਿੱਛੇ ਲਾਈਨ 'ਚ ਲੱਗਣਾ ਪਊਗਾ, ਲਾਈਨ 'ਚੋਂ ਛੱਡਤੀ। ਹਾਂਜੀ,
ਜੇ ਦਿਨ ਕ੍ਰੁੱਧ ਜੀ ਧਾਰ ਹੈ।
ਜਿਸ ਦਿਨ ਇਹ ਕ੍ਰੋਧ ਆ ਜਾਏ, ਇੱਥੇ ਆ ਕੇ ਕ੍ਰੋਧ ਆ ਜਾਏ, ਇਸ ਅਵਸਥਾ 'ਚ ਕ੍ਰੋਧ ਆ ਜਾਏ, ਫਿਰ ਵਰਲਡ ਵਾਰ ਹੋ ਜਾਂਦੀ ਹੈ, ਫਿਰ ਕਲੰਗਾ ਦੀ ਲੜਾਈ ਹੋ ਜਾਂਦੀ ਹੈ, ਫਿਰ 1 ਲੱਖ ਆਦਮੀ ਇੱਕੋ ਦਿਨ 2 ਦਿਨ 'ਚ ਮਰ ਜਾਂਦਾ ਹੈ ਜੰਗ 'ਚ। ਫਿਰ ਪਛਤਾਉਂਦਾ ਹੈ, ਜਾਂ ਲੋਥਾਂ ਹੀ ਲੋਥਾਂ ਦੇਖਦਾ ਇਹ ਕੀ ਕਰਦਾ, ਇੰਨੇ ਬੱਚੇ ਯਤੀਮ ਕਰਤੇ, ਇੰਨੀਆਂ ਔਰਤਾਂ ਵਿਧਵਾ ਕਰਤੀਆਂ, ਕਾਹਦੇ ਵਾਸਤੇ ਕਰਤੀਆਂ? ਮੇਰੀ ਹਠ ਧਰਮੀ ਵਾਸਤੇ। ਬਹੁਤ ਬੁਰਾ ਹੋਇਆ, ਐਸਾ ਨਹੀਂ ਸੀ ਕਰਨਾ ਚਾਹੀਦਾ। ਫਿਰ ਲੜਾਈ ਕਰਨ ਤੋਂ ਤੋਬਾ ਕਰ ਲੈਂਦਾ ਵੀ ਇਹ ਬਹੁਤ ਜ਼ੁਲਮ ਹੋਇਆ। ਹੁਣ ਐਟਮ ਬੰਬ 2 ਚੱਲੇ ਨੇ, ਤੋਬਾ ਕਰਦੇ ਨੇ, ਐਟਮ ਬੰਬ ਨਹੀਂ ਚੱਲਣਾ ਚਾਹੀਦਾ। ਬਣਾਏ ਉਹ ਤੋਂ ਪਤੰਦਰੋਂ ਕਾਸਰੂ ਸੀ ਤੁਸੀਂ, ਤੇ ਪਹਿਲਾਂ ਚਲਾ ਕੇ ਤੁਹਾਨੂੰ ਪਤਾ ਲੱਗ ਗਿਆ ਸੀ ਆਹ ਕੁਝ ਹੋਇਆ ਹੈ, ਉਦੋਂ ਵੀ ਜ਼ਬਰਦਸਤ ਕਿਉਂ ਬਣਾ ਲਏ ਬੜੇ ਬੜੇ? ਬਸ ਹੰਕਾਰ ਦੇ ਨੇ ਕੀਤੇ ਹੋਏ ਸੀ ਉਦੋਂ, ਹੰਕਾਰ ਨਾ ਕਰ ਦਿੰਦਾ। ਹਾਂਜੀ,
ਬਿਨ ਇੱਕ ਵਿਚਾਰ ਅਬਿਚਾਰ ਨ੍ਰਿਪ ਸੋ ਔਰ ਨ ਆਨ ਉਬਾਰ ਹੈ।
ਇੱਥੋਂ ਤੁਸੀਂ ਉੱਭਰ ਸਕਦੇ ਹੋ, ਭਰਮ ਚੋਂ ਉੱਭਰ ਸਕਦੇ ਹੋ। ਵਿਚਾਰ ਔਰ ਅਵਿਚਾਰ, ਜੇ ਤੁਸੀਂ ਵਿਚਾਰ ਵਾਲੇ ਪਾਸੇ ਪੈ ਗਏ ਆਪਣੇ ਮਨ 'ਚ, ਫਿਰ ਤੁਸੀਂ ਉੱਭਰ ਸਕਦੇ ਹੋ ਚੋਂ। ਹੋਰ ਕੋਈ ਬਾਹਰੋਂ ਕੁਝ ਨਹੀਂ, ਕੋਈ ਵਿਚਾਰ ਦੂਆ ਕਹੂਗਾ, ਜੇ ਉਹਨੂੰ ਮੰਨੋਗੇ ਤਾਂ ਹੀ ਵਿਚਾਰੋਗੇ। ਹੁਣ ਕਿਸੇ ਦੀ ਗੱਲ ਮੰਨ ਕੇ, ਵਿਚਾਰਵਾਨ ਦੀ ਗੱਲ ਮੰਨ ਕੇ ਹੀ ਉੱਭਰ ਸਕਦੇ ਹੋ। ਭਰਮ ਦਾ ਇਲਾਜ ਤੁਹਾਡੇ ਕੋਲ ਕੁਝ ਨਹੀਂ ਹੈ, ਤੁਹਾਡੇ ਅੰਦਰ ਨਹੀਂ ਹੈ। ਅੱਗੇ ਅੰਦਰ ਸੀ, ਸ਼ਾਂਤੀ ਅੰਦਰ ਹੈ ਤੁਹਾਡੇ, ਮੂਹਰੇ ਖੜੀ ਹੋ ਜੂਗੀ। ਸ਼ਾਂਤੀ ਕਿਸੇ ਤੋਂ ਨਹੀਂ ਮਿਲਦੀ।